ਦੇਖੋ ਪੰਜਾਬ ਯੂਨੀਵਰਸਿਟੀ ਇੱਕ ਐਸਾ ਬਹੁਤ ਹੀ ਮਹੱਤਵਪੂਰਨ ਤੇ ਵੱਡਾ ਆਧਾਰ ਹੈ ਜਿਨੇ ਸਰਦਾਰ ਮਨਮੋਹਨ ਸਿੰਘ ਵਰਗੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਪੈਦਾ ਕੀਤੇ ਉਹ ਇੱਥੇ ਪੜ੍ਹੇ ਵੀ ਤੇ ਪੜਾਇਆ ਵੀ ਐਸੀ ਖੈਰ ਬਹੁਤ ਛੋਟੇ ਹੈ ਲੇਕਿਨ ਮੈਂ ਵੀ 82 ਤੋਂ ਇਸ ਯੂਨੀਵਰਸਿਟੀ ਦਾ ਸਟੂਡੈਂਟ ਹੈ ਜੀ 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 ਮੈਂ ਗੁਰੂ ਗੋਬਿੰਦ ਸਿੰਘ ਕਾਲਜ ਚ ਪੜ ਕੇ ਰਾਜਨੀਤੀ ਸਿੱਖੀ ਇਥੋਂ ਸੋਸ਼ਲ ਵਰਕ ਸਿੱਖਿਆ ਮੈਂ ਕਾਲਜ ਦਾ ਇਲੈਕਟਡ ਜਨਰਲ ਸੈਕਟਰੀ ਸੀ 1984 ਦੇ ਵਿੱਚ ਖਾਲਸਾ ਕਾਲਜ ਮਤਲਬ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ 26 ਉਸ ਤੋਂ ਬਾਅਦ ਲਗਾਤਾਰ ਯੂਨੀਵਰਸਿਟੀ ਚ ਪੜਦਾ ਆ ਰਿਹਾ ਇੱਥੇ ਖੇਡਿਆ ਵੀ ਹੈਂਡਬਾਲ ਦਾ ਯੂਨੀਵਰਸਿਟੀ ਦਾ ਲਗਾਤਾਰ ਚਾਰ ਵਾਰ ਮੈਂ ਰਿਪਰਿਜ਼ੈਂਟ ਕੀਤੀ ਹੈ ਯੂਨੀਵਰਸਿਟੀ ਤੇ ਤਿੰਨ ਵਾਰ 골ਡ ਮੈਡਲਿਸਟ ਰਹੇ ਹਰ ਚੀਜ਼ ਮੇਰੇ ਵਰਗੇ ਪਤਾ ਨਹੀਂ ਕਿੰਨੇ ਨੌਜਵਾਨ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਹੈ ਹਰ ਗਰੀਬ ਵਾਸਤੇ ਹਰ ਮੀਡਲ ਕਲਾਸ ਫੈਮਿਲੀ ਵਾਸਤੇ ਆਪਣੇ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਤਾ ਉਹ ਪੰਜਾਬ ਯੂਨੀਵਰਸਿਟੀ ਹੈ ਜੇ ਪੰਜਾਬ ਯੂਨੀਵਰਸਿਟੀ ਨਾ ਹੋਣ ਗਰੀਬਾਂ ਦੇ ਬੱਚੇ ਨਹੀਂ ਪੜ ਸਕਦੇ ਹਾਇਰ ਐਜੂਕੇਸ਼ਨ ਚ ਮੀਡਲ ਕਲਾਸ ਦੇ ਲੋਕਾਂ ਦੇ ਬੱਚੇ ਵੀ ਨਹੀਂ ਪੜ ਸਕਦੇ ਪ੍ਰਾਈਵੇਟ ਅਦਾਰਿਆਂ ਦੀਆਂ ਇੰਨੀਆਂ ਫੀਸਾਂ ਹੋ ਗਈਆਂ ਇਸ ਯੂਨੀਵਰਸਿਟੀ ਨੂੰ ਖਤਮ ਕੀ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕਰੇਟਿਕ ਲੋਕਤੰਤ੍ਰਿਕ ਪ੍ਰਕਿਰਿਆ ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕੇ ਬਣਾ ਕੇ ਅੱਗੇ ਨੂੰ ਇੱਕ ਯੂਨੀਵਰਸਿਟੀ ਚਲਾਏਗੀ ਆਰਐਸਐਸ ਦਾ ਇੱਥੇ ਬੋਲ ਬਲ ਹੈ ਹਰ ਕੁਝ ਆਰਐਸਐਸ ਦੇ ਮਨਸੇ ਦੇ ਨਾਲ ਹੁੰਦਾ ਹੈ 91 ਮੈਂਬਰੀ ਸੈਨੇਟ ਨੂੰ ਤੋੜ ਕੇ 31 ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪ੍ਰেজੈਂਟੇਟਿਵ ਸੀਗੇ ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਤੋਂ ਆਉਂਦੇ ਸੀ ਉਹ ਖਤਮ ਕਰ ਦਿੱਤੇ ਐ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਐ ਉਹ ਸਾਰੀ ਹੀ ਨੋਮੀਨੇਟਡ ਕਰ ਦਿੱਤੀ ਗਈ ਐ ਉਹਦੇ ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ ਸੋ ਇਹ ਸਾਰੇ ਅਧਾਰੇ ਤੇ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ ਲੋਕਾਂ ਦਾ ਕਬਜ਼ਾ ਛੱਡ ਕੇ ਲਾਹੌਰ ਤੋਂ ਚੱਲੀ ਸੀ ਇਹ ਯੂਨੀਵਰਸਿਟੀ ਪੰਜਾਬ ਦੀ ਯੂਨੀਵਰਸਿਟੀ ਹੈ ਇਹ ਕਿਉਂਕਿ ਲਾਹੌਰ ਵੀ ਪੰਜਾਬ 'ਚ ਸੀਗਾ ਉਸ ਤੋਂ ਬਾਅਦ ਪਾਰਟੀਸ਼ਨ ਹੋ ਗਈ ਇਹ ਯੂਨੀਵਰਸਿਟੀ ਹੁਸ਼ਿਆਰ ਪਰ ਆ ਗਈ ਹੁਸ਼ਿਆਰ ਪਰ ਵੀ ਪੰਜਾਬ 'ਚ ਸੀਗਾ ਇਹ ਪੰਜਾਬ ਦੀ ਯੂਨੀਵਰਸਿਟੀ ਹੈ ਪੰਜਾਬੀ ਯੂਨੀਵਰਸਿਟੀ ਦਾ ਨਾਮ ਹੈ ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ੍ਹ ਲੈਣ ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਉਨਾ ਦਾ ਜਿਹੜਾ ਰਾਈਟ ਸੀਗਾ ਕਨਮੇ ਮੈਂਬਰੀ ਉਹਦੇ ਵਿੱਚ ਉਹ ਭੰਗ ਕਰ ਦਿੱਤਾ ਗਿਆ ਹੈ ਹੌਲੀ ਹੌਲੀ ਪੰਜਾਬ ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਇਹ ਹੀ ਨਹੀਂ ਪੰਜਾਬ ਦੇ ਵਿੱਚ ਅਨ ਡਿਕਲੇਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਤੁਸੀਂ ਦੇਖੋਗੇ 50 ਕਿਲੋਮੀਟਰ ਦੀ ਹੱਦ ਤੱਕ ਬੀਐਸਐਫ ਆ ਗਈ ਹੈ ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਦੇ ਕਰ ਲਿਆ ਇਸੇ ਤਰ੍ਹਾਂ ਦਾ ਅਦਾਰਾ ਐ ਜੀਪੀਸੀ ਐ ਇਸੇ ਤਰ੍ਹਾਂ ਦਾ ਅਦਾਰਾ ਪੀਏਯੂ ਐ ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਆ ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ ਚ ਕਰ ਲੈਣਗੇ ਸੋ ਸਾਡੀ ਮੰਗ ਇਹ ਐ ਕਿ ਜਿਹੜੀ 99 ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬਧੀ ਚੱਲਦਾ ਆਇਆ ਐ ਸੈਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ ਉਸ ਨੂੰ ਖਤਮ ਨਾ ਕੀਤਾ ਜਾਵੇ 91 ਮੈਂਬਰੀ ਲੋਕਾਂ ਦਾ ਰਾਜ ਸੀ ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ੍ਹ ਕੇ ਗਏ ਆ ਉਹ ਆਪਣੇ ਚੁਣਕੇ ਨਮਾਇंदे ਭੇਜਦੇ ਤੇ ਉਹ ਨਮਾਇंदे ਯੂਨੀਵਰਸਿਟੀ ਨੂੰ ਚਲਾ ਰਹੇ ਸੀ ਹੁਣ ਨਮਾਇੰਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਟੋਕੇ ਚਲਾਣਗੇ ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਨੂੰ ਤੁਰੇਗੀ ਸਾਡਾ ਨੌਜਵਾਨ 7 ਦਿਨਾਂ ਤੋਂ ਉਹ ਹੜਤਾਲ ਤੇ ਪਿਆ ਹੈ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟਡ ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮਸੀਐਮ ਤੱਕ ਗਿਆ ਹੈ ਉਹ ਦੇਣ ਕੀ ਦੀ ਹੈ ਸਟੂਡੈਂਟ ਪੋਲਿਟਿਕਸ ਦੀ ਹੈ ਸਟੂਡੈਂਟ ਪੋਲਿਟਿਕਸ ਕੀਤੀ ਉੱਥੋਂ ਜਾਣ ਆਈ ਕੰਮ ਦੀ ਲੋਕਾਂ ਦੇ ਨੌਜਵਾਨਾਂ ਦੇ ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ ਹੌਲੀ ਹੌਲੀ ਲੋਕਾਂ ਦੇ ਕੰਮ ਕਰਕੇ ਐਮਸੀ ਬਣ ਗਿਆ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ ਆਜ਼ਾਦ ਐਮਐਲਏ ਬਣ ਗਿਆ ਆਪੋਜੀਸ਼ਨ ਲੀਡਰ ਬਣ ਗਿਆ ਸੀਐਮ ਬਣ ਗਿਆ ਇਹ ਜਿਹੜੀ ਇੱਥੇ ਨਰਸਰੀ ਹੈ ਉਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈ ਹੁਣ ਇਹਨਾਂ ਨੇ ਕੀ ਕਰਤਾ ਇੱਕ ਐਫੀਡੇਵਿਟ ਨਾਲ ਲੈਣ ਲੱਗ ਗਏ ਕਿ ਜੀ ਜੇ ਐਡਮਿਸ਼ਨ ਲੈਣੀ ਹੈ ਤੁਸੀਂ ਕੋਈ ਨਾਰਾ ਨਹੀਂ ਲਾਓਗੇ ਤੁਸੀਂ ਕੋਈ ਹੜਤਾਲ ਵੀ ਸ਼ਾਮਲ ਨਹੀਂ ਹੋਵਗੇ ਤੁਸੀਂ ਕੋਈ ਧਰਨਾ ਨਹੀਂ ਕਰੋਗੇ ਤੁਸੀਂ ਲੋਕਤੰਤਰ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲਓਗੇ ਇਹਦੇ ਨਾਲ ਪੰਜਾਬ ਦੇ ਵਿੱਚ ਇਸ ਖਿੱਤੇ 'ਚ ਜਿਹੜੀ ਰਾਜਨੀਤੀ ਪਨਪਦੀਸੀ ਓ ਖਤਮ ਹੋ ਜੇਗੀ ਰਾਜਨੀਤਿਕ ਲੋਕ ਪੰਜਾਬ ਯੂਨੀਵਰਸਿਟੀ ਨੇ ਤਿਆਰ ਕਰਕੇ ਦਿੱਤੇ ਆ ਚੰਗੇ ਰਾਜਨੀਤਿਕ ਦਿੱਤੇ ਸਰਦਾਰ ਮਨਮੋਹਨ ਸਿੰਘ ਵਰਗੇ ਦਿੱਤੇ ਆ ਬਹੁਤ ਨਾਮ ਆ ਜਿਹੜੇ ਮੈਂ ਲੈ ਸਕਦਾ ਲੇਕਿਨ ਸੁਸ਼ਮਾ ਸਵਰਾਜ ਵਰਗੇ ਦਿੱਤੇ ਆ ਲੇਕਿਨ ਅੱਜ ਬੀਜੇਪੀ ਹਰ ਤਰੀਕੇ ਦੇ ਨਾਲ ਇਸ ਯੂਨੀਵਰਸਿਟੀ ਤੇ ਟੋਟਲ ਆਰਐਸਐਸ ਦਾ ਕਬਜ਼ਾ ਕਰ ਰਹੀ ਹੈ ਜਿਹਦੇ ਨਾਲ ਲੋਕਤੰਤਰ ਪ੍ਰਕਿਰਿਆ ਖਤਮ ਹੋ ਗਈ ਹੈ ਜਿਹਦੇ ਨਾਲ ਲੋਕਾਂ ਦੇ ਵਿੱਚ ਪੈਨਿਕ ਹੈ ਮੈਂ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ ਯੂਨੀਵਰਸਿਟੀ ਪਾਰਟੀਆਂ ਨੂੰ ਕਹਿਣਾ ਕਿ ਰਾਜਨੀਤੀ ਤੋਂ ਉੱਪਰ ੱਟ ਕੇ ਆਪਣੇ ਆਧਾਰੇ ਨੂੰ ਬਚਾਓ ਇਹ ਜਿਹੜੇ ਇੱਕ ਜਰਵਾਣਾ ਇੱਕ ਨਾਦਰ ਸ਼ਾਹੀ ਐਲਾਨ ਕੇਂਦਰ ਵੱਲੋਂ ਕੀਤਾ ਜਾ ਰਿਹਾ ਇਹਨਾਂ ਨੂੰ ਚਾਹੀਦਾ ਸੀ ਪਹਿਲਾ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਲੈ ਕੇ ਜਾਂਦੇ ਉੱਥੋਂ ਪਾਸ ਕਰਾਉਂਦੇ ਜੋ ਵੀ ਕਰਾਣਾ ਸੀ ਉਹਨਾਂ ਤੋਂ ਪੁੱਛੇ ਬਿਨਾ ਇਹ ਕੀਤਾ ਗਿਆ ਗਲਤ ਕਦਮ ਹੈ ਪੰਜਾਬ ਦੀ ਸਰਕਾਰ ਤੇ ਵਿਧਾਨ ਸਭਾ ਤੋਂ ਪੁੱਛਿਆ ਜਾਣਾ ਚਾਹੀਦਾ ਸੀ ਉਹ ਵੀ ਨਹੀਂ ਪੁੱਛਿਆ ਇਹ ਗੱਲ ਵੱਖਰੀ ਹੈ ਕਿ ਪੰਜਾਬ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹਨ ਉਹ ਇਸ ਨੂੰ ਅਧਾਰੇ ਨੂੰ ਪੈਸੇ ਨਹੀਂ ਦਿੰਦੀ ਆ ਆ ਮੌਜੂਦਾ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਦੀ ਸਹੀ ਪੈਰਵਾਈ ਕਰੇ ਤੇ ਹਾਈ ਕੋਰਟ ਵਿੱਚ ਵੀ ਕੇਸ ਲੜੇ ਤੇ ਨਾਲ-ਨਾਲ ਜਿਹੜਾ ਇੱਥੇ ਮੈਂ ਅੱਜ BC ਨਾਲ ਗੱਲ ਕੀਤੀ ਹੈ ਮੈਂ ਅੱਜ ਵੀ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹਾਂ ਕੱਲ੍ਹ ਹੀ ਮੇਰੀ ਡੇਟ ਸੀਟ ਆਈ ਹੈ ਪਬਲਿਕ ਐਡਮਿਨਿਸਟ੍ਰੇਸ਼ਨ ਦੀ ਮਾਸਟਰ ਡਿਗਰੀ ਦਾ ਮੇਰਾ 29 ਤਰੀਕ ਨੂੰ ਪੇਪਰ ਪਹਿਲਾ ਹੈ 3rd ਸੈਮੈਸਟਰ ਦਾ ਪਿਛਲੇ ਮਹੀਨੇ ਮੈਂ ਪੇਪਰ ਦੇ ਕੇ ਗਿਆ ਮੇਰਾ ਮੇਰਾ ਹੀ ਨਹੀਂ ਲੱਖਾਂ ਲੋਕਾਂ ਦੀਆਂ ਤੰਦਾਂ ਰੂਹ ਦੀਆਂ ਤੰਦਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ ਆਂ ਐਸ ਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੇ ਇਹਦੇ ਵਾਸਤੇ ਅਸੀਂ ਲੜਾਈ ਲੜਾਂਗੇ ਜੀ ਸਾਹਿਬ ਜਿਆਦਾ ਬੜਿੰਗ ਸਾਹਿਬ ਨੇ ਰੋਤਾ ਸਿੰਘ ਜੀ ਦਾ ਰਾਜਾ ਬੜਿੰਗ ਜੀ ਨੇ ਜਿਹੜਾ ਬਿਆਨ ਦਿੱਤਾ ਨਾ ਉਹ ਟ੍ਰੈਫਿਕ ਜੀ ਆਪਾਂ ਕਰ ਕਿਵੇਂ ਦੇਖਦੇ ਹੋ ਪੰਜਾਬ ਦਾ ਮੇਰੇ ਅਕਸਰ ਸਾਹਮਣੇ ਕਰ ਪੰਜਾਬ ਸਰਕਾਰ ਨੂੰ ਮੈਂ ਫੇਰ ਕਹਿਣਾ ਚਾਹੁੰਦਾ ਮੈਂ ਰਾਜਨੀਤੀ ਵਿੱਚ ਨਹੀਂ ਪੈਣਾ ਚਾਹੁੰਦਾ ਇਹਨਾਂ ਦੇ ਨਾਲ ਲੇਕਿਨ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਇਸ ਤਰੀਕੇ ਨੂੰ ਇਸ ਨੂੰ ਸਹੀ ਤਰੀਕੇ ਨਾਲ ਹੈਂਡਲ ਕਰੋ ਤੁਰੰਤ ਵਿਧਾਨ ਸਭਾ ਦਾ ਸੈਸ਼ਨ ਪੰਜਾਬ ਸਰਕਾਰ ਬੁਲਾਵੇ ਇਸ ਮਸਲੇ ਨੂੰ ਡਿਸਕਸ ਕਰਕੇ ਕੇਂਦਰ ਸਰਕਾਰ ਤੇ ਦਬਾਅ ਬਣਾਵੇ ਕਿ ਉਹ ਕਿਸੇ ਤਰ੍ਹਾਂ ਵੀ ਇਹ ਯੂਨੀਵਰਸਿਟੀ ਨਾ ਹੱਥਿਆਵੇ ਮੈਂ ਮੈਂ ਅੱਜ ਦੇ ਅੱਜ ਮੇਰਾ ਜਿਹੜਾ ਮਸਲਾ ਮੇਰੀ ਰੂਹ ਦੇ ਨਾਲ ਜੁੜਿਆ ਹੋਇਆ ਇੱਥੇ ਦਾ ਮੈਂ ਇਹਨੂੰ ਕਿਸੇ ਹੋਰ ਰਾਜਨੀਤੀ ਚ ਨਹੀਂ ਲੈ ਕੇ ਜਾਣਾ ਚਾਹੁੰਦਾ ਲੇਕਿਨ ਇਹ ਮਸਲੇ ਨੂੰ ਮੈਂ ਲੋਕ ਸਭਾ ਵਿੱਚ ਵੀ ਉਠਾਵਾਂਗਾ ਪੰਜਾਬ ਦੀਆਂ ਗਲੀਆਂ ਵਿੱਚ ਵੀ ਅਸੀਂ ਉਠਾਵਾਂਗੇ ਸੜਕਾਂ ਤੇ ਵੀ ਉਠਾਵਾਂਗੇ ਗਵਰਨਰ ਸਾਹਿਬ ਨੂੰ ਵੀ ਮਿਲਾਂਗੇ ਤੇ ਨਾਲ-ਨਾਲ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸੈਸ਼ਨ ਬੁਲਾ ਕੇ ਇਸ ਮਸਲੇ ਨੂੰ ਤੁਰੰਤ ਅੱਗੇ ਵਧਾਇਆ ਜਾਵੇ। ਮਸਲੇ ਦਿੱਤਾ ਦੇ ਨਾਲ ਜੁੜਾ ਤੁਹਾ ਤੁਸੀਂ ਲਗਾਤਾਰ ਦਲਿਤਾਂ ਦੇ ਮੁੱਦੇ ਚੁੱਕਦੇ ਰਹੇ ਹੋ ਇੱਕ ਦਲਿਤ ਵੱਡੇ ਲੀਡਰ ਨੂੰ ਇੱਕ ਪਾਰਟੀ ਨੇ ਵੀ ਸਦਲੇ ਹੁਣ। ਇਸ ਤਰੀਕੇ ਦੇ ਬਿਆਨ ਜਾਰੀ ਕਰ ਦਿੱਤਾ ਜਾਣਾ ਤੁਹਾਨੂੰ ਨੇ ਸਦਲੇ ਹੁਣ। ਯਾਨੀ ਆਹ ਦੇਖੋ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਇੰਡੀਆ ਦੇ ਵਿੱਚ ਦਲਿਤ ਵਰਗ ਚੋਂ ਪਿਛੜੇ ਵਰਗ ਚੋਂ ਬਹੁਤ ਬੜੇ ਬੜੇ ਲੀਡਰ ਪੈਦਾ ਹੋਏ ਆ ਜੀ ਤੁਸੀਂ ਦੇਖੋ ਕਿ ਕਿਹੜੇ ਲੀਡਰ ਦਾ ਨਾਮ ਲਵਾਂ ਜਗਜੀਵਨ ਰਾਮ ਜੀ ਹੋਰ ਬਹੁਤ ਬੂਟਾ ਸਿੰਘ ਜੀ ਗਿਆਨੀ ਜੈਲ ਸਿੰਘ ਜੀ ਤੇ ਸਭ ਤੋਂ ਦੇ ਵਿੱਚ ਜਿਹੜਾ ਸਾਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ ਜਿਹਦੇ ਵਿੱਚ ਅੰਬੇਦਕਰ ਸਾਹਿਬ ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ ਕਿਸੇ ਗਰੀਬ ਦੇ ਵਿੱਚ ਉਹੀ ਦਿਮਾਗ ਵਿੱਚ ਕਮੀ ਨਹੀਂ ਹੈ ਜੇ ਕਿਸੇ ਨੂੰ ਕੋਈ ਬਹਿਮ ਹੋਵੇ ਜੇ ਕੋਈ ਬਹਿਮ ਹੈ ਤਾਂ ਆਪਣਾ ਕੱਢ ਲਵੇ ਅੰਬੇਦਕਰ ਸਾਹਿਬ ਦੀ ਗੱਲ ਕਰਕੇ 19 ਡਿਗਰੀਆਂ ਸੀ ਉਹਨਾਂ ਦੇ ਕੋਲ ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਜੇ ਕੋਈ ਕਿਸੇ ਦੇ ਖਿਲਾਫ ਬੋਲਦਾ ਉਹ ਬਰਦਾਸ਼ਤਯੋਗ ਨਹੀਂ ਹੈ ਤੁਸੀਂ ਰਾਜਾ ਬਡਿੰਗ ਦੀ ਗੱਲ ਕੀਤੀ ਹੈ ਰਾਜਾ ਬਡਿੰਗ ਦੀ ਮੈਂ ਕੱਲ ਵੀਡੀਓ ਦੇਖੀ ਹੈ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ ਸਿੱਖ ਕੌਮ ਦਾ ਇਹ ਇਤਿਹਾਸ ਹੈ ਇਹ ਸੰਸਕਾਰ ਹੈ ਕੇ ਜੀ ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ ਜਿਹੜਾ ਅੜੂ ਆ ਉਹ ਝੜ ਜੇਗਾ ਜਿਹੜਾ ਸ਼ਰਨ ਪੈ ਜੇਗਾ ਉਹ ਤਰ ਜੇਗਾ ਠੀਕ ਹੈ ਉਹਨਾਂ ਨੇ ਮਾਫੀ ਮੰਗ ਲਈ ਹੈ ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰ ਨਹੀਂ ਲਗਦਾ আর ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ 50 ਨੰਬਰ ਕੋਠੀ ਦਾ ਲੜਨ ਵਾਲਾ ਪੈਂਦਾ ਹੈ ਹੋਰ ਉੱਥੇ ਕੇਜਰੀ ਵਾਲੇ ਤੁਸੀਂ ਮੁੱਖ ਮੰਤਰੀ ਰਹੇ ਤੁਸੀਂ 50 ਨੰਬਰ ਨੂੰ ਰਹਿੰਦੇ ਆ ਤੁਸੀਂ ਕੋਈ ਨੰਬਰ ਲਓ ਉਸ ਏਰੀਆ ਦਾ ਕਿਸੇ ਤੇ ਰਾਗਵ ਚੱਡਾ ਦਾ ਕਬਜਾ ਹੈ ਕਿਸੇ ਤੇ ਭਗਵੰਤ ਮਾਨ ਦਾ ਕਿਸੇ ਦੇ ਉਹਦੇ ਘਰਦਿਆਂ ਦਾ ਕਿਸੇ ਤੇ ਹੁਣ ਅਸ ਸੋਧੀਏ ਦਾ ਕਿਸੇ ਤੇ ਕਬਜਾ ਹੈਗਾ ਆ ਜਿਹੜਾ ਤੁਸੀਂ ਹੁਣ ਲਾਮ ਲੈ ਰਹੇ ਆ ਕੇਜਰੀਵਾਲ ਦਾ ਕਿਹੜੀ ਕੋਠੀ ਆ ਕੋਈ ਗਿਣਾਓ ਨਾ ਜਿੱਦੇ ਚ ਕੋਈ ਹੋਰ ਰਹਿੰਦਾ ਹੋਵੇ ਸਾਰੀਆਂ ਕੋਠੀਆਂ ਦਿੱਲੀ ਵਾਲਿਆਂ ਕੋਲ ਐ ਤੇ ਜਿਹੜਾ ਤਾਜ ਹੋਟਲ ਐ ਨਾ ਇਹਦੇ ਵਿੱਚ ਰਹਿਣਾ ਉਨਾਂ ਵਧੀਆ ਨਹੀਂ ਐ ਜਿੰਨਾ ਉਹਨਾਂ ਨੇ ਉੱਥੇ ਬਣਾ ਲਿਆ ਆ ਮੈਂ ਹੁਣ ਆਪਣੀ ਜੁੱਤੀ ਇੱਥੇ ਪੜੇ ਜਾ ਕੇ ਪਾਈ ਐ ਮੇਰੀ ਜੁੱਤੀ ਪਰ ਥੋੜੋ ਪੁਲਿਸ ਵਾਲੇ ਖੜਦੇ ਆ ਇਹ ਵੀ ਆਈਪੀ ਬੰਦਿਆਂ ਦੀ ਪਰ ਖੜਦੇ ਆ ਸਰਦਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜੋ ਬਿਆਨ ਆ ਕਿਤੇ ਨਾ ਕਿਤੇ ਦੁਬਾਰਾ ਤੋਂ ਟਾਰਗੇਟ ਇੱਕ ਮਿੰਟ ਟਿਕ ਹੋ ਗਿਆ ਬਾਤ ਹੋ ਗਿਆ ਬਾਤ ਹੋ ਗਿਆ ਯਾਰ ਥੋੜਾ ਮੇਰਾ ਬੇਸਿਕ ਮੁੱਦਾ ਨਾ ਰੋਲ ਦਿਓ ਆ ਜਾਓ ਥੋੜਾ